ਅੱਜ ਇਸ ਵਕਤ ਤੱਕ ਦੀਆਂ ਤਿੰਨ ਬਹੁਤ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਇੱਕ ਐਕਸ ਮਹਿਲਾ ਇੰਸਪੈਕਟਰ, ਇੱਕ Ex ਲੇਡੀ ਪੁਲਿਸ ਥਾਣਾ SHO ਨੇ ਨਸ਼ਾ ਤਸਕਰੀ ਤੇ ਭ੍ਰਿਸ਼ਟਾਚਾਰ ਨਾਲ ਜੁੜੇ ਕੇਸ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਹੈ, ਸਰੈਂਡਰ ਕਰ ਦਿੱਤਾ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ, ਬਹੁਤ ਵੱਡੀ ਖਬਰ ਹੈ। ਦੂਜੇ ਪਾਸੇ ਪੁਲਿਸ ਮੁਖੀ ਦੀ ਗ੍ਰਿਫਤਾਰੀ ਦੀ ਮੰਗ ਹੋਰ ਵੱਡੇ ਪੱਧਰ ਤੇ ਉੱਠ ਖੜੀ ਹੋਈ ਹੈ ਤੇ ਕੀ ਹੁਣ ਪੁਲਿਸ ਮੁਖੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ? ਔਰ ਤੀਜੀ ਵੱਡੀ ਖਬਰ ਹੈ, ਆਈਪੀਐਸ ਪੂਰਨ ਕੁਮਾਰ ਦੀ ਖੁਦਕੁਸ਼ੀ ਦਾ ਮਾਮਲਾ ਹੁਣ ਅਦਾਲਤ ਪਹੁੰਚ ਗਿਆ ਔਰ ਅੱਜ ਉਸ ਦੇ ਪਰਿਵਾਰ ਨੇ ਜਿਹੜਾ ਪੋਸਟਮਾਰਟਮ ਕਰਨ ਤੇ ਸੰਸਕਾਰ ਕਰਨ ਦੇ ਉੱਪਰ ਰੋਕ ਲਾਈ ਹੋਈ ਸੀ, ਉਹਦੇ ਸੰਬੰਧੀ ਇੱਕ ਬਹੁਤ ਵੱਡੀ ਨਵੀਂ ਅਪਡੇਟ ਆਈ ਹੈ। ਤਿੰਨੇ ਖਬਰਾਂ ਦੀ ਡਿਟੇਲ ਤੁਹਾਨੂੰ ਦੱਸਦੇ ਹਾਂ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ ਤੇ ਘੰਟੀ ਵਾਲਾ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ। ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਇੱਕ ਮੁਅੱਤਲ ਕੀਤੀ ਹੋਈ ਲੇਡੀ ਪੁਲਿਸ ਇੰਸਪੈਕਟਰ, ਜਿਹੜੀ ਕਿ ਕੋਟ ਈਸੇ ਖਾਂ ਦੇ ਥਾਣੇ ਦੀ SHO ਲਾਈ ਹੋਈ ਸੀ, ਇੱਕ ਸਾਲ ਤੋਂ ਪੁਲਿਸ ਉਹਨੂੰ ਫੜਨ ਦੀ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਪੁਲਿਸ ਤੋਂ ਆਪਣੀ ਹੀ ਉਹ ਜਿਹੜੀ ex police inspector, lady police inspector, ਉਹ ਫੜੀ ਨਹੀਂ ਜਾ ਰਹੀ ਸੀ। ਅਦਾਲਤ ਨੇ ਉਹਨੂੰ ਭਗੌੜਾ ਕਰਾਰ ਦੇ ਦਿੱਤਾ ਹੋਇਆ ਸੀ ਤੇ ਹੁਣ ਬੀਤੇ ਕੱਲ ਉਸਨੇ ਆਤਮ ਸਮਰਪਣ ਕਰ ਦਿੱਤਾ ਹੈ, ਸਰੈਂਡਰ ਕਰ ਦਿੱਤਾ ਹੈ। ਮਾਮਲਾ ਕੀ ਸੀ? ਉਹਦੇ ਉੱਪਰ ਤਿੰਨ ਕੇਸ ਦਰਜ ਹੋ ਚੁੱਕੇ ਸੀ। ਪਹਿਲਾ ਕੇਸ ਸੀਗਾ ਕਿ ਕੁਝ ਵਿਅਕਤੀ ਫੜੇ ਗਏ ਸੀ ਜਿਨ੍ਹਾਂ ਦੇ ਕੋਲੋਂ ਤਿੰਨ ਕਿਲੋ ਦੇ ਕਰੀਬ ਨਸ਼ਾ ਫੜਿਆ ਗਿਆ ਸੀ ਤੇ ਉਹਦੇ ਉੱਪਰ ਦੋਸ਼ ਲੱਗੇ ਸੀ ਇਸ ਮਹਿਲਾ ਇੰਸਪੈਕਟਰ, ਇਸ ਲੇਡੀ ਥਾਣਾ SHO ਅਰਸ਼ਪ੍ਰੀਤ ਕੌਰ ਤੇ ਦੋਸ਼ ਲੱਗੇ ਸੀ ਵੀ ਇਸ ਨੇ ਉਹਨਾਂ ਤੋਂ ਪੰਜ ਲੱਖ ਰੁਪਈਆ ਰਿਸ਼ਵਤ ਲਈ ਤੇ ਤਿੰਨ ਕਿਲੋ ਜਿਹੜਾ ਨਸ਼ਾ ਹੈ ਉਹਨੂੰ ਖੁਰਦ-ਬੁਰਦ ਕਰ ਦਿੱਤਾ ਸੀਗਾ, ਉਹਨੂੰ ਗਾਇਬ ਕਰ ਦਿੱਤਾ ਸੀਗਾ। ਔਰ ਫਿਰ ਜਦੋਂ ਇਸ ਮਾਮਲੇ ਦੀ ਸ਼ਿਕਾਇਤ ਹੋਈ, ਇਨਕੁਆਰੀ ਹੋਈ ਔਰ ਇਸ ਲੇਡੀ SHO ਤੇ, ਮਹਿਲਾ ਇੰਸਪੈਕਟਰ ਅਰਸ਼ਪ੍ਰੀਤ ਕੌਰ ਤੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਇਹ ਫਰਾਰ ਹੋ ਗਈ ਸੀ। ਉਸ ਤੋਂ ਬਾਅਦ ਫਿਰ ਅਦਾਲਤ 'ਚ ਮਾਮਲਾ ਚੱਲ ਰਿਹਾ ਸੀ ਪਰ ਇਹ ਫੜੀ ਨਹੀਂ ਜਾ ਰਹੀ ਸੀ। ਉਸ ਤੋਂ ਬਾਅਦ ਫਿਰ ਇਹਦੇ ਉੱਪਰ ਦੋ ਪਰਚੇ ਹੋਰ ਦਰਜ ਹੋਏ ਸੀਗੇ। ਇੱਕ ਪਰਚਾ ਜਦੋਂ ਇਹਦੇ ਸਹੁਰਾ ਪਰਿਵਾਰ ਦੀ ਤਲਾਸ਼ੀ ਹੋਈ ਸੀ ਤਾਂ ਕੁਝ ਨਸ਼ੀਲੇ ਕੈਪਸੂਲ, ਨਸ਼ੀਲੀਆਂ ਗੋਲੀਆਂ ਮਿਲਣ ਦਾ ਇੱਕ ਹੋਰ ਪਰਚਾ ਦਰਜ ਇਸ ਮਹਿਲਾ ਇੰਸਪੈਕਟਰ ਤੇ ਹੋਇਆ ਸੀ। ਉਸ ਤੋਂ ਬਾਅਦ ਜਦੋਂ ਭਗੌੜਾ ਕਰਾਰ ਦਿੱਤਾ ਗਿਆ ਅਦਾਲਤ ਵੱਲੋਂ ਤਾਂ ਇੱਕ ਪਰਚਾ ਫੇਰ ਹੋਇਆ ਸੀ ਤੇ ਹੁਣ ਅੱਕ ਕੇ, ਥੱਕ ਕੇ, ਹਾਰ ਕੇ ਇਸ ਮਹਿਲਾ ਇੰਸਪੈਕਟਰ ਨੇ SHO, Ex ਜਿਹੜੀ SHO ਸੀਗੀ ਮੁਅੱਤਲ ਕੀਤੀ ਹੋਈ, ਇਹਨੇ ਹੁਣ ਆਤਮ ਸਮਰਪਣ ਕਰ ਦਿੱਤਾ ਹੈ। ਹੁਣ ਇੱਥੇ ਹੀ ਬਹੁਤ ਵੱਡੇ ਸਵਾਲ ਉਦੋਂ ਖੜੇ ਹੋਏ ਸੀ ਕਿ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਏ, ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਏ, ਪੰਜਾਬੀ ਦੇ ਇਹ ਦੋ ਮੁਹਾਵਰੇ ਉਦੋਂ ਆਮ ਵਰਤੇ ਗਏ ਸੀ, ਤਾਂ ਫਿਰ ਸਮਾਜ ਦਾ ਬਚਾਵ ਕਿੱਦਾਂ ਹੋ ਸਕਦਾ ਹੈ, ਫਿਰ ਸਮਾਜ ਕਿੱਦਾਂ ਬਚ ਸਕਦਾ ਹੈ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਏ? ਤਾਂ ਹੁਣ ਮਹਿਲਾ ਇੰਸਪੈਕਟਰ ਜਿਹੜੀ ਮੁਅੱਤਲ ਕੀਤੀ ਹੋਈ ਅਰਸ਼ਪ੍ਰੀਤ ਕੌਰ, ਉਹਨੇ ਆਤਮ ਸਮਰਪਣ ਕਰ ਦਿੱਤਾ ਹੈ ਤੇ ਅੱਗੇ ਕੀ ਕਾਰਵਾਈ ਹੋਏਗੀ ਇਹ ਆਉਣ ਵਾਲਾ ਟਾਈਮ ਦੱਸੇਗਾ। ਦੂਜੇ ਪਾਸੇ ਪੁਲਿਸ ਮੁਖੀ ਡੀਜੀਪੀ ਦੀ ਗ੍ਰਿਫਤਾਰੀ ਦੀ ਮੰਗ ਹੋਰ ਜ਼ਿਆਦਾ ਤੇਜ਼ ਹੋ ਗਈ ਹੈ। ਹੁਣ ਵੇਖਣਾ ਇਹ ਆ ਕਿ ਪੁਲਿਸ ਮੁਖੀ ਨੂੰ ਫੜਿਆ ਜਾਊ, ਗ੍ਰਿਫਤਾਰ ਕੀਤਾ ਜਾਊ ਕਿ ਨਾ। ਦੇਖੋ, ਜਿਸ ਤਰ੍ਹਾਂ ਹਰਿਆਣਾ ਦੇ ਪੁਲਿਸ ਮੁਖੀ ਡੀਜੀਪੀ ਸ਼ਤਰੂਜੀਤ ਤੇ ਤੇਰਾਂ ਹੋਰ ਵੱਡੇ ਅਫਸਰਾਂ ਦੇ ਉੱਪਰ ਆਈਪੀਐਸ ਪੂਰਨ ਕੁਮਾਰ ਨੂੰ ਖੁਦਕੁਸ਼ੀ ਲਈ ਮਜਬੂਰ ਕਰਨ ਦਾ ਪਰਚਾ ਦਰਜ ਕੀਤਾ ਗਿਆ, ਤਾਂ ਜੇਕਰ ਇਹ ਕਿਸੇ ਹੋਰ ਆਮ ਬੰਦੇ ਤੇ ਦਰਜ ਕੀਤਾ ਹੁੰਦਾ ਤਾਂ ਹੁਣ ਤੱਕ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੋਣੀ ਸੀ ਜਾਂ ਗ੍ਰਿਫਤਾਰੀ ਲਈ ਪੁਲਿਸ ਨੇ ਬਹੁਤ ਵਾਰ ਛਾਪੇਮਾਰੀ ਕਰ ਚੁੱਕੀ ਹੋਣਾ ਸੀ। ਪਰ ਕਿਉਂਕਿ ਉਹ ਵੱਡੇ ਆਦਮੀ ਨੇ, ਕਿਉਂਕਿ ਉਹ ਪੁਲਿਸ ਮੁਖੀ ਰਹੇ ਨੇ, ਇਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੁਣ ਤੱਕ ਨਹੀਂ ਹੋਈ। ਔਰ ਬਹੁਤ ਵੱਡੇ ਜਿਹੜੇ ਸਵਾਲ ਨੇ ਉਹ ਕਈ ਵਕੀਲ ਭਾਈਚਾਰੇ ਦੇ ਲੋਕ, ਕਈ ਬੁੱਧੀਜੀਵੀ ਤੇ ਕਈ ਪੱਤਰਕਾਰ ਪੁੱਛ ਰਹੇ ਨੇ ਵੱਖ-ਵੱਖ ਥਾਵਾਂ ਦੇ ਉੱਪਰ ਵੀ ਕਾਨੂੰਨ ਦੋ ਤਰ੍ਹਾਂ ਕੰਮ ਕਿਉਂ ਕਰਦਾ ਹੈ। ਜੇਕਰ ਇਹੀ ਖੁਦਕੁਸ਼ੀ ਕਰਨ ਦਾ ਮਾਮਲਾ ਕਿਸੇ ਆਮ ਬੰਦੇ ਤੇ ਦਰਜ ਹੋਵੇ ਫਿਰ ਸਖਤ ਤੇ ਤੁਰੰਤ ਕਾਰਵਾਈ, ਤੇ ਜੇ ਖਾਸ ਬੰਦੇ ਤੇ ਦਰਜ ਹੋਵੇ ਤੇ ਫਿਰ ਕਾਰਵਾਈ ਨਾ ਮਾਤਰ ਤੇ ਢਿੱਲੀ। ਹੁਣ ਉਹ ਜਿਹੜੇ ਡੀਜੀਪੀ ਹਰਿਆਣਾ ਦੇ ਸ਼ਤਰੂਜੀਤ ਸਿੰਘ ਪੁਲਿਸ ਮੁਖੀ, ਉਹਨਾਂ ਨੂੰ ਅਹੁਦੇ ਤੋਂ ਇੱਕ ਵਾਰ ਹਟਾ ਕੇ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਨਵੇਂ ਜਿਹੜੇ ਡੀਜੀਪੀ ਹਰਿਆਣਾ ਦੇ ਉਹ ਤੈਨਾਤ ਕਰ ਦਿੱਤੇ ਗਏ ਆ, ਜਿਨ੍ਹਾਂ ਦਾ ਨਾਮ ਓਪੀ ਸਿੰਘ ਹੈ, ਓਮ ਪ੍ਰਕਾਸ਼ ਸਿੰਘ, ਜਿਹੜੇ ਉੱਨੀ ਸੌ ਬਾਨਵੇਂ ਬੈਚ ਦੇ ਆਈਪੀਐਸ ਅਫਸਰ ਨੇ। ਪਰ ਵੱਡਾ ਸਵਾਲ ਹੈ ਕਿ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ ਉਸ ਡੀਜੀਪੀ ਨੂੰ ਜਿਹਦੇ ਉੱਪਰ ਪਰਚਾ ਦਰਜ ਹੋਇਆ ਤੇ ਬਾਕੀ ਉਹਦੇ ਨਾਲ ਦੇ ਅਫਸਰਾਂ ਨੂੰ। ਦੂਜੇ ਪਾਸੇ ਖੁਦਕੁਸ਼ੀ ਕਰਨ ਵਾਲੇ ਅਫਸਰ ਪੂਰਨ ਕੁਮਾਰ ਦਾ ਜਿਹੜਾ ਪਰਿਵਾਰ ਹੈ ਉਹ ਅੰਤਮ ਸੰਸਕਾਰ ਤੇ ਪੋਸਟਮਾਰਟਮ ਹੁਣ ਤੱਕ ਨਹੀਂ ਕਰਾ ਰਿਹਾ ਸੀ, ਔਰ ਇਹ ਮਾਮਲਾ ਅਦਾਲਤ ਦੇ ਵਿੱਚ ਲਿਜਾਇਆ ਗਿਆ ਤੇ ਜਦੋਂ ਹੁਣ ਜ਼ਿਲ੍ਹਾ ਅਦਾਲਤ ਦੇ ਵਿੱਚ ਪ੍ਰਸ਼ਾਸਨ ਗਿਆ ਕਿ ਕਿਉਂ ਪੋਸਟਮਾਰਟਮ ਕਰਨ ਤੇ ਸੰਸਕਾਰ ਕਰਨ ਵੱਲ ਪਰਿਵਾਰ ਨਹੀਂ ਵਧ ਰਿਹਾ, ਤਾਂ ਅਦਾਲਤ ਨੇ ਅੱਜ ਇਸ ਮਾਮਲੇ ਦੀ ਸੁਣਵਾਈ ਰੱਖੀ ਸੀ ਤੇ ਪਰਿਵਾਰ ਤੋਂ ਇਹਦਾ ਜਵਾਬ ਮੰਗ ਲਿਆ ਸੀਗਾ ਤੇ ਨਾਲ ਹੀ ਅਦਾਲਤ ਨੇ ਇਹ ਵੀ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਸੁਣਵਾਈ ਤੇ ਨਹੀਂ ਆਉਂਦੇ, ਜਵਾਬ ਨਹੀਂ ਦਿੰਦੇ, ਤਾਂ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਵੀ ਜੋ ਵਾਜਬ ਫੈਸਲਾ ਲੱਗੇਗਾ ਉਹ ਦੇ ਦਿੱਤਾ ਜਾਏਗਾ। ਪਰ ਅੱਜ ਵੱਡੀ ਖਬਰ ਆ ਰਹੀ ਹੈ ਕਿ ਖੁਦਕੁਸ਼ੀ ਕਰਨ ਵਾਲੇ ਜਿਹੜੇ ਆਈਪੀਐਸ ਪੂਰਨ ਕੁਮਾਰ ਨੇ, ਉਹਨਾਂ ਦੀ ਜਿਹੜੀ ਆਈਏਐਸ ਪਤਨੀ ਹੈ, ਉਹਨੇ ਤੇ ਪਰਿਵਾਰ ਨੇ ਫੈਸਲਾ ਲਿਆ ਔਰ ਪੋਸਟਮਾਰਟਮ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ ਤੇ ਪੀਜੀਆਈ ਦੇ ਵਿੱਚ ਪੋਸਟਮਾਰਟਮ ਇਸ ਟਾਈਮ ਉਹਨਾਂ ਦਾ ਹੋ ਰਿਹਾ ਤੇ ਇਸ ਤੋਂ ਬਾਅਦ ਹੁਣ ਅੰਤਮ ਸੰਸਕਾਰ ਕਰਨ ਦੀ ਸਹਿਮਤੀ ਵੀ ਬਣ ਗਈ ਹੈ। ਇੱਥੇ ਇੱਕ ਬਹੁਤ ਨਵਾਂ ਤੇ ਵੱਡਾ ਮਾਮਲਾ ਹੋਰ ਆ ਗਿਆ, ਜਦੋਂ ਬੀਤੇ ਕੱਲ ਹਰਿਆਣਾ ਦੇ ਹੀ ਰੋਹਤਕ 'ਚ ਜਿਹੜੇ ਸਾਈਬਰ ਸੈੱਲ 'ਚ ਤੈਨਾਤ ਸੀਗੇ ਇੱਕ ਥਾਣੇਦਾਰ, ਇੱਕ ਏਐਸਆਈ, ਉਹਨਾਂ ਨੇ ਵੀ ਪੂਰਨ ਕੁਮਾਰ ਵਾਂਗ ਹੀ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਤੇ ਪੂਰਨ ਕੁਮਾਰ ਆਈਏਐਸ ਦੇ ਵਾਂਗ ਹੀ ਉਹਨਾਂ ਨੇ ਆਪਣਾ ਇੱਕ ਖੁਦਕੁਸ਼ੀ ਨੋਟ ਲਿਖਿਆ ਔਰ ਇੱਕ ਵੀਡੀਓ ਬਣਾਈ ਮਰਨ ਤੋਂ ਪਹਿਲਾਂ। ਤੇ ਉਸ ਏਐਸਆਈ ਜਿਹਦਾ ਨਾਂ ਸੰਦੀਪ ਕੁਮਾਰ ਹੈ, ਉਹਨੇ ਵੱਡੇ ਦੋਸ਼ ਪਹਿਲਾਂ ਖੁਦਕੁਸ਼ੀ ਕਰਨ ਵਾਲੇ ਪੂਰਨ ਕੁਮਾਰ ਤੇ ਉਹਦੇ ਪਰਿਵਾਰ ਤੇ ਲਾਏ। ਉਹਨੇ ਕਿਹਾ ਇਹ ਬਹੁਤ ਭ੍ਰਿਸ਼ਟ ਸੀ, ਬਹੁਤ ਕਰਪਟ ਸੀ, ਮਹੀਨਾ ਲੈਂਦਾ ਸੀ, ਹੁਣ ਜਦੋਂ ਕੇਸਾਂ 'ਚ ਫਸ ਰਿਹਾ ਸੀ ਤਾਂ ਇਸਨੇ ਤਾਂ ਕਰਕੇ ਆਤਮ ਹੱਤਿਆ ਕੀਤੀ ਹੈ। ਉਸ ਖੁਦਕੁਸ਼ੀ ਕਰਨ ਵਾਲੇ ਏਐਸਆਈ ਸੰਦੀਪ ਕੁਮਾਰ ਨੇ ਇੱਥੋਂ ਤੱਕ ਕਿਹਾ ਕਿ ਇਹਦੀ ਜਿਹੜੀ ਆਈਏਐਸ ਪਤਨੀ ਹੈ ਉਹ ਵੀ ਬਹੁਤ ਸਾਰੇ ਗਲਤ ਇਸ ਤਰ੍ਹਾਂ ਦੇ ਭ੍ਰਿਸ਼ਟਾਚਾਰੀ ਦੇ ਕੰਮ ਕਰ ਚੁੱਕੀ ਹੈ ਔਰ ਇਹਨਾਂ ਦੀ ਸਾਰੀ ਫੈਮਿਲੀ ਦੀ ਜਾਇਦਾਦ ਦੀ, ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜਦੋਂ ਵੱਡੇ ਦੋਸ਼ ਲਾ ਕੇ ਉਹ ਏਐਸਆਈ ਵੀ ਖੁਦਕੁਸ਼ੀ ਕਰ ਗਿਆ, ਹੋਰ ਉਹਨੇ ਕੋਈ ਕਾਰਨ ਨਹੀਂ ਦੱਸਿਆ, ਮਾਮਲਾ ਉਹਨੇ ਇੱਧਰ ਹੀ ਜੋੜਤਾ ਸਾਰਾ। ਹੁਣ ਇਹ ਮਾਮਲਾ ਬਹੁਤ ਛੱਛੋ ਪੰਜ ਚ ਪੈ ਗਿਆ, ਕਿਉਂਕਿ ਪਹਿਲਾਂ ਆਈਪੀਐਸ ਪੂਰਨ ਕੁਮਾਰ ਜਿਹੜੇ ਦਲਿਤ ਸੀਗੇ ਉਹਨਾਂ ਦੇ ਹੱਕ ਦੇ ਵਿੱਚ ਸਾਰੇ ਆ ਰਹੇ ਸੀ ਔਰ ਪੂਰੇ ਦੇਸ਼ ਦੇ ਵਿੱਚ ਇੱਕ ਵੱਡੀ ਆਵਾਜ਼ ਉੱਠ ਰਹੀ ਸੀਗੀ ਕਿ ਦਲਿਤ ਐਸਸੀ ਹੋਣ ਕਰਕੇ ਉਹਨੂੰ ਤੰਗ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ ਤੇ ਇਸ ਕਰਕੇ ਪੂਰਨ ਕੁਮਾਰ ਨੂੰ ਆਤਮ ਹੱਤਿਆ ਕਰਨੀ ਪਈ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਏਐਸਆਈ ਖੁਦਕੁਸ਼ੀ ਕਰ ਗਿਆ ਤੇ ਉਹ ਪੂਰਨ ਕੁਮਾਰ ਤੇ ਦੋਸ਼ ਲਾ ਗਿਆ, ਹੁਣ ਇਹ ਮਾਮਲਾ ਉਲਝਿਆ ਜਿਹਾ ਬਣ ਰਿਹਾ, ਕਿਉਂਕਿ ਜਦੋਂ ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਹੈ ਤਾਂ ਸਾਰੇ ਇਹ ਕਹਿੰਦੇ ਰਹੇ ਨੇ ਕਿ ਖੁਦਕੁਸ਼ੀ ਕਰਨੀ ਕੋਈ ਸੌਖੀ ਨਹੀਂ, ਐਵੇਂ ਮਾੜੀ ਮੋਟੀ ਗੱਲ ਤੇ ਕੋਈ ਬੰਦਾ ਖੁਦਕੁਸ਼ੀ ਨਹੀਂ ਕਰ ਸਕਦਾ, ਝੂਠੇ ਦੋਸ਼ ਲਾਉਣ ਲਈ ਕੋਈ ਬੰਦਾ ਆਪਣੀ ਜਾਨ ਨਹੀਂ ਲੈ ਸਕਦਾ। ਤਾਂ ਫਿਰ ਇੱਥੇ ਇਹ ਗੱਲ ਬਹੁਤ ਵੱਡੀ ਸਾਹਮਣੇ ਆ ਗਈ ਬਰਾਬਰ ਦੀ ਕਿ ਉਹ ਏਐਸਆਈ ਨੇ ਵੀ ਖੁਦਕੁਸ਼ੀ ਕੀਤੀ ਹੈ ਤੇ ਉਹਨੇ ਇਹ ਪੂਰਨ ਕੁਮਾਰ ਦੇ ਉੱਪਰ ਦੋਸ਼ ਲਾ ਕੇ ਕੀਤੀ ਹੈ, ਉਹਦੇ ਪਰਿਵਾਰ ਤੇ ਦੋਸ਼ ਲਾ ਕੇ ਕੀਤੀ ਹੈ। ਤਾਂ ਉਧਰ ਖੁਦਕੁਸ਼ੀ ਕਰਨ ਵਾਲਾ ਜਿਹੜਾ ਥਾਣੇਦਾਰ ਸੰਦੀਪ ਕੁਮਾਰ, ਉਹਦੇ ਪਰਿਵਾਰ ਨੇ ਵੀ ਪੋਸਟਮਾਰਟਮ ਕਰਾਉਣ ਤੇ ਅੰਤਮ ਸੰਸਕਾਰ ਕਰਨ ਤੋਂ ਨਾ ਕਰ ਦਿੱਤੀ ਹੈ ਔਰ ਕਿਹਾ ਕਿ ਜਦੋਂ ਤੱਕ ਜਿਹੜਾ ਖੁਦਕੁਸ਼ੀ ਕਰ ਗਿਆ ਆਈਪੀਐਸ ਪੂਰਨ ਕੁਮਾਰ ਹੈ, ਉਹ ਉਹਦੇ ਪਰਿਵਾਰ ਤੇ ਕਾਰਵਾਈ ਨਹੀਂ ਹੁੰਦੀ, ਤਾਂ ਉਦੋਂ ਤੱਕ ਅਸੀਂ ਅੰਤਮ ਸੰਸਕਾਰ ਤੇ ਪੋਸਟਮਾਰਟਮ ਨਹੀਂ ਕਰਾਂਗੇ। ਹੁਣ ਗਰਾਰੀ ਬਹੁਤ ਵੱਡੀ ਫਸ ਗਈ ਹੈ। ਇੱਥੇ ਇੱਕ ਨਵੀਂ ਚੀਜ਼ ਜਿਹਨੇ ਮੈਨੂੰ ਹੈਰਾਨ ਵੀ ਕੀਤਾ ਕਿ ਜਿਹੜੇ ਆਈਪੀਐਸ ਪੂਰਨ ਕੁਮਾਰ ਦਾ ਪਰਿਵਾਰ ਪੋਸਟਮਾਰਟਮ ਨਾ ਕਰਾਉਣ ਤੇ ਅੰਤਮ ਸੰਸਕਾਰ ਨਾ ਕਰਨ ਦੇ ਉੱਪਰ ਪੂਰੀ ਤਰ੍ਹਾਂ ਬਜਿੱਦ ਸੀਗਾ, ਉਹਨੇ ਇੱਕਦਮ ਹੀ ਪੋਸਟਮਾਰਟਮ ਕਰਾਉਣ ਤੇ ਅੰਤਮ ਸੰਸਕਾਰ ਕਰਨ ਦੀ ਸਹਿਮਤੀ ਦੇ ਦਿੱਤੀ ਹੈ। ਤੇ ਦਿੱਤੀ ਉਦੋਂ ਹੈ ਜਦੋਂ ਦੂਜੇ ਪਾਸੇ ਥਾਣੇਦਾਰ ਸੰਦੀਪ ਕੁਮਾਰ ਨੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੋਸ਼ ਇਹ ਇੱਧਰ ਜਿਹੜਾ ਆਈਪੀਐਸ ਦਾ ਪਰਿਵਾਰ ਹੈ ਪੂਰਨ ਕੁਮਾਰ ਦਾ, ਉਹਦੇ ਤੇ ਲਾ ਦਿੱਤੇ। ਹੁਣ ਇਹਨਾਂ ਚੋਂ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ, ਸੋਚਣ ਵਾਲਾ ਮਾਮਲਾ ਇਹ ਬਣਦਾ। ਵੇਖੋ, ਪੁਲਿਸ ਜਿਹੜੀ ਆ, ਪੁਲਿਸ ਦੇ ਉੱਪਰ ਭ੍ਰਿਸ਼ਟਾਚਾਰ ਤੇ ਬੇਈਮਾਨੀਆਂ ਦੇ ਦੋਸ਼ ਪਹਿਲਾਂ ਬਹੁਤ ਲੱਗਦੇ ਨੇ। ਪੁਲਿਸ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਚੱਲਦਾ। ਇਹ ਤਾਂ ਇਹ ਦੋਨੇ ਅਫਸਰ ਆਪ ਹੀ ਆਪਣੇ ਖੁਦਕੁਸ਼ੀ ਨੋਟ ਨੇ ਜਿਹੜੇ, ਉਹਨਾਂ ਦੇ ਵਿੱਚ ਹੀ ਸਾਬਤ ਕਰ ਗਏ ਨੇ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਕਿੰਨੀ ਬੇਈਮਾਨੀ, ਕਿੰਨਾ ਭ੍ਰਿਸ਼ਟਾਚਾਰ, ਕਿੰਨਾ ਗੈਰ ਕਾਨੂੰਨੀ ਕੰਮ, ਕਿੰਨੀ ਲਾਗ ਡਾਟ ਔਰ ਕਿੰਨਾ ਇੱਕ ਦੂਜੇ ਨੂੰ ਤੰਗ ਕਰਨ ਵਾਲਾ ਗੈਰ ਮਨੁੱਖੀ ਕੰਮ ਚੱਲਦਾ। ਤਾਂ ਪੁਲਿਸ ਤੈਨਾਤ ਕਿਉਂ ਕੀਤੀ ਗਈ? ਪੁਲਿਸ ਭਰਤੀ ਇਸ ਲਈ ਕੀਤੀ ਜਾਂਦੀ ਹੈ ਕਿ ਲੋਕਾਂ ਨੂੰ ਇਨਸਾਫ, ਨਿਆਂ ਦੇਣਾ, ਗਲਤ ਕੰਮ ਰੋਕਣੇ ਆ, ਧੱਕੇ ਰੋਕਣੇ ਆ। ਪਰ ਜੇ ਪੁਲਿਸ ਦੇ ਆਪਣੇ ਹੀ ਅਫਸਰ ਇਹ ਲਿਖ ਲਿਖ ਕੇ ਆਤਮ ਹੱਤਿਆ ਕਰਨ ਲੱਗ ਜਾਣ ਵੀ ਸਾਡੇ ਨਾਲ ਧੱਕਾ ਪੁਲਿਸ ਹੀ ਕਰ ਰਹੀ ਹੈ, ਤਾਂ ਫਿਰ ਇਹਦਾ ਨਤੀਜਾ ਤਾਂ ਇਹੀ ਨਿਕਲਦਾ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਹੈ। ਪਹਿਲਾਂ ਤਾਂ ਦੋਸ਼ ਲੋਕ ਲਾਉਂਦੇ ਆ, ਆਮ ਜਨਤਾ, ਉਦੋਂ ਤਾਂ ਕੋਈ ਸੁਣਦਾ ਨਹੀਂ, ਪਰ ਹੁਣ ਤਾਂ ਸਿੱਧੇ ਦੋਸ਼ ਜਿਹੜੇ ਆ ਉਹ ਪੁਲਿਸ ਦੇ ਹੀ ਵੱਡੇ ਅਫਸਰਾਂ ਨੇ ਲਾਏ। ਔਰ ਦੋ ਖੁਦਕੁਸ਼ੀਆਂ ਹਰਿਆਣਾ 'ਚ ਹੋ ਗਈਆਂ। ਬੀਤੇ ਕੱਲ ਪੰਜਾਬ ਦੇ ਇੱਕ ਥਾਣੇਦਾਰ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਇਹ ਘਟਨਾ ਲੁਧਿਆਣਾ 'ਚ ਵਾਪਰੀ ਹੈ। ਲੁਧਿਆਣਾ ਦੇ ਵਿੱਚ ਡੀਆਈਜੀ ਦੇ ਦਫ਼ਤਰ ਦੇ ਵਿੱਚ ਰਾਣੀ ਝਾਂਸੀ ਰੋਡ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ, ਜਿਹਦਾ ਨਾਂ ਤੀਰਥ ਸਿੰਘ ਹੈ, ਉਹਨੇ ਖੁਦਕੁਸ਼ੀ ਕੀਤੀ। ਹੁਣ ਕਿੰਨੇ ਸਾਰੇ ਮਾਮਲੇ ਇੱਕੋ ਹਫ਼ਤੇ 'ਚ ਹੋ ਗਏ ਪੁਲਿਸ ਅਫਸਰਾਂ ਵੱਲੋਂ ਆਪਣੇ ਆਪ ਨੂੰ ਖਤਮ ਕਰਨ ਦੇ, ਤਾਂ ਫਿਰ ਇੱਥੇ ਹੁਣ ਕਾਰਵਾਈ ਕੌਣ ਕਰੇਗਾ? ਜਿਸ ਤਰ੍ਹਾਂ ਆ ਪਹਿਲੀ ਖਬਰ ਮੈਂ ਤੁਹਾਨੂੰ ਦੱਸੀ ਹੈ ਕਿ ਇੱਕ ਮਹਿਲਾ ਪੁਲਿਸ ਇੰਸਪੈਕਟਰ ਜਿਹੜੀ ਹੁਣ ਮੁਅੱਤਲ ਕੀਤੀ ਹੋਈ ਹੈ, ਉਹਨੂੰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਕੇਸ 'ਚ, ਉਹਨਾਂ ਤੋਂ ਪੰਜ ਲੱਖ ਰੁਪਈਆ ਰਿਸ਼ਵਤ ਲੈਣ ਦੇ ਕੇਸ 'ਚ ਔਰ ਉਹਨਾਂ ਤੋਂ ਜਿਹੜਾ ਤਿੰਨ ਕਿਲੋ ਨਸ਼ਾ ਫੜਿਆ ਸੀ ਉਹਨੂੰ ਗਾਇਬ ਕਰਨ ਦੇ ਕੇਸ 'ਚ ਉਹਨੂੰ ਜਦੋਂ ਗ੍ਰਿਫਤਾਰੀ ਉਹਦੀ ਕੀਤੀ ਜਾ ਰਹੀ ਸੀ, ਉੱਤੇ ਪਰਚਾ ਦਰਜ ਕੀਤਾ ਜਾ ਰਿਹਾ ਸੀ। ਜਦੋਂ ਇਹੋ ਜਿਹੇ ਮਾਮਲੇ ਪੁਲਿਸ ਅਫਸਰਾਂ ਦੇ ਸਾਹਮਣੇ ਆਉਂਦੇ ਨੇ ਤਾਂ ਪੁਲਿਸ ਤੋਂ ਫਿਰ ਵਿਸ਼ਵਾਸ ਪੂਰੀ ਤਰ੍ਹਾਂ ਡਗਮਗਾਉਂਦਾ ਨਹੀਂ ਬਲਕਿ ਖਤਮ ਹੁੰਦਾ, ਤੇ ਸਵਾਲ ਪੈਦਾ ਹੁੰਦੇ ਨੇ ਕਿ ਪੁਲਿਸ ਦੇ ਵਿੱਚ ਆ ਕੀ ਕਰਤੂਤਾਂ ਚੱਲ ਰਹੀਆਂ ਨੇ। ਪਿਛਲੇ ਦਿਨੀ ਇੱਕ ਜਿਹੜੇ ਜੇਲ੍ਹ ਸੁਪਰਡੈਂਟ ਹੈ ਉਹਨਾਂ ਨੂੰ ਆ ਕੱਲ ਫੜਿਆ ਗਿਆ। ਜੇਲ੍ਹ ਸੁਪਰਡੈਂਟ ਜਿਹੜੇ ਲੁਧਿਆਣਾ ਦੇ, ਕੇਂਦਰੀ ਜੇਲ੍ਹ ਲੁਧਿਆਣਾ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਵੀ ਉਹ ਜੇਲ੍ਹ ਦੇ ਅੰਦਰ ਨਸ਼ਾ ਭਿਜਵਾਉਂਦੇ ਸੀ। ਅਚਾਨਕ ਜਦੋਂ ਉੱਪਰੋਂ ਛਾਪੇਮਾਰੀ ਹੋਈ ਹੈ ਤਾਂ ਜੇਲ੍ਹ ਸੁਪਰਡੈਂਟ ਦੀ ਇਸ ਮਾਮਲੇ 'ਚ ਗ੍ਰਿਫਤਾਰੀ ਕੀਤੀ ਗਈ ਹੈ। ਔਰ ਇਸ ਤੋਂ ਪਹਿਲਾਂ ਕਿੰਨੇ ਸਾਰੇ ਹੋਰ ਵੱਡੇ ਅਫਸਰ ਜਦੋਂ ਕਿਤੇ ਮਾੜੀ ਜਿਹੀ ਵੀ ਛਾਣਬੀਣ ਹੁੰਦੀ ਹੈ ਤਾਂ ਬੜੇ ਭੈੜੇ ਮਾਮਲਿਆਂ 'ਚ ਗ੍ਰਿਫਤਾਰ ਹੁੰਦੇ ਨੇ। ਤਾਂ ਫਿਰ ਪੁਲਿਸ ਤੇ ਲੋਕਾਂ ਦਾ ਭਰੋਸਾ ਕਿਵੇਂ ਬਣੇਗਾ? ਲੋਕ ਤਾਂ ਪਹਿਲਾਂ ਹੀ ਕਹਿੰਦੇ ਨੇ ਪੁਲਿਸ ਤਕੜੇ ਦਾ ਸੱਤੀ ਵੀ ਹੀ ਸੌ ਕਰ ਦਿੰਦੀ ਹੈ ਤੇ ਮਾਤੜ ਫਸ ਜਾਂਦੇ ਨੇ। ਲੋਕ ਤਾਂ ਪਹਿਲਾਂ ਹੀ ਇਹ ਗੱਲ ਕਹਿੰਦੇ ਨੇ ਕਿ ਥਾਣਿਆਂ ਕਚਹਿਰੀਆਂ ਦੇ ਵਿੱਚ ਪੈਸਾ ਚੱਲਦਾ, ਜਿਹਦੇ ਕੋਲ ਹੈ ਉਹ ਕੁਝ ਵੀ ਕਰਕੇ ਬਚ ਜਾਂਦਾ ਤੇ ਜਿਹਦੇ ਕੋਲ ਨਹੀਂ ਹੈ ਉਹ ਬੇਕਸੂਰ ਵੀ ਟੰਗ ਦਿੱਤਾ ਜਾਂਦਾ ਹੈ, ਉਹ ਤੇ ਝੂਠੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਤੇ ਸੈਂਕੜੇ ਹਜ਼ਾਰਾਂ ਕੇਸ ਇਦਾਂ ਦੇ ਸਾਹਮਣੇ ਆਏ ਜਿਨ੍ਹਾਂ ਦੇ ਵਿੱਚ ਪੁਲਿਸ ਵਾਲੇ ਕਸੂਰਵਾਰ ਨਿਕਲੇ। ਇੱਥੋਂ ਤੱਕ ਕਿ ਝੂਠੇ ਪੁਲਿਸ ਮੁਕਾਬਲੇ ਆਪਦੀਆਂ ਫੀਤੀਆਂ ਲਵਾਉਣ ਲਈ ਤੇ ਚੰਦ ਪੈਸੇ, ਚੰਦ ਚੰਦ ਨੋਟ ਕਮਾਉਣ ਦੇ ਲਈ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਲੋਕਾਂ ਦੇ ਗੱਭਰੂ ਪੁੱਤ, ਘਰਾਂ ਦੇ ਚਿਰਾਗ ਤੱਕ ਪੁਲਿਸ ਵਾਲਿਆਂ ਨੇ ਖਤਮ ਕੀਤੇ। ਔਰ ਇਹੋ ਜਿਹੀਆਂ ਜਿਹੜੀਆਂ ਤਸਵੀਰਾਂ ਨੇ ਉਹਨਾਂ ਦੇ ਉੱਪਰ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਨੇ ਉਹਨਾਂ ਨੂੰ ਵੀ ਬਹੁਤ ਅੱਗ ਲੱਗਦੀ ਹੈ, ਬਹੁਤ ਗੁੱਸਾ ਚੜਦਾ ਵੀ ਸਾਡੇ ਵਿੱਚ ਆਹ ਕੁਝ ਬੰਦੇ ਕੀ ਕੰਮ ਕਰੀ ਜਾਂਦੇ ਨੇ। ਹੁਣ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ।